ਜੀ, ਕੀ ਹਾਲ ਚਾਲ ਦੋਸਤੋ? ਘੈਂਟ ਜੋ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸਦਾਂ ਕਿ ਵੀਡੀਓ ਵਿੱਚ ਕੁਝ ਗਲਤ ਸ਼ਬਦ ਵਰਤੇ ਗਏ ਹਨ, ਜਿਨ੍ਹਾਂ ਕਰਕੇ ਤੁਸੀਂ ਆਪਣਾ ਦਰਵਾਜ਼ਾ ਬੰਦ ਕਰ ਲਓ ਜਾਂ ਜਿੱਥੇ ਕਿਤੇ ਹੈਗੇ ਜੇ ਉੱਥੇ ਹੀ ਵੀਡੀਓ ਬਹਿ ਕੇ ਵੇਖ ਲਓ। ਤੇ ਚਲੋ ਯਾਰ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਹੜੀ ਆਪਾਂ ਸਿਰਫ ਇੱਕੋ ਕੰਮ ਲਈ ਬਣਾਈ ਆ ਕਿ ਪੰਜਾਬ ਵਿੱਚ ਜਿਹੜਾ ਸੱਤਵਾਂ ਦਰਿਆ ਰੀਲਾਂ ਦਾ ਵਗ ਰਿਹਾ ਵਾ, ਉਸ ਨੂੰ ਕਿਸੇ ਤਰ੍ਹਾਂ ਕਾਊਂਟਰ ਕੀਤਾ ਜਾ ਸਕੇ, ਕਿਉਂਕਿ ਲੋਕ ਚਾਈਨਾ ਦੇ ਫੋਨ ਤੇ ਬੀਨ ਦੀ ਆਵਾਜ਼ ਉੱਤੇ ਨੱਚ ਕੇ ਆਪਣੀ ਸਾਰੀ ਵੀਡੀਓ ਇੰਟਰਨੈਟ ਉੱਤੇ ਸੁੱਟੀ ਜਾਣ ਡਏ ਆ। ਪੰਜਾਬ ਤੇ ਟੈਲੈਂਟੋ ਟੈਲੈਂਟਰੀ ਹੋਇਆ ਪਿਆ, ਭੈਣਚੋਦ ਕੁਝ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਕਿਹੜੀ ਰੀਲ ਆ ਕੇ ਹਿੱਕ 'ਚ ਵੱਜ ਜਾਂਦੀ ਆ। ਸਿਖਰ ਦੁਪਹਿਰੇ ਵੀ ਲੋਕੀ ਰੀਲਾਂ ਤੋਂ ਡਰਦੇ ਬਾਹਰ ਨਹੀਂ ਨਿਕਲਦੇ ਕਿ ਕਿਤੇ ਕੋਈ ਫੁੱਦੂ ਰੀਲ ਬਣਾਉਣ ਦੇ ਚੱਕਰ 'ਚ ਸਾਨੂੰ ਵਾਇਰਲ ਨਾ ਕਰ ਦੇ, ਕਿਤੇ ਐਵੇਂ ਕੋਈ ਪੁਰਾਣਾ ਪਰਚਾ ਬਾਹਰ ਨਿਕਲ ਆਊਗਾ ਸਾਡੀ ਸ਼ਕਲ ਵੇਖ ਕੇ। ਅੱਜ ਕੱਲ੍ਹ ਪੰਜਾਬ ਵਿੱਚ ਇੱਕ ਜੋੜੀ ਸ਼ਰੇਆਮ ਰੀਲਾਂ ਦਾ ਅਖਾੜਾ ਲਾਈ ਫਿਰਦੀ ਆ। ਉਹਨਾਂ ਵਿੱਚੋਂ ਜਿਹੜੀ ਇੱਕ ਆ, ਉਹ ਤੇ ਸ਼ਰਤਾਂ ਲਾ ਕੇ ਮੁੰਡੇ ਪੱਟਦੀ ਆ। ਮੈਨੂੰ ਤੇ ਹੈਰਾਨਗੀ ਉਹਨਾਂ ਬੰਦਿਆਂ ਤੇ ਆਉਂਦੀ ਆ ਕਿ ਕਿਹੜੇ ਇਹੋ ਜਿਹਿਆਂ ਨਾਲ ਸ਼ਰਤ ਲਾ ਲੈਂਦੇ ਆ। ਇਹੋ ਜਿਹਿਆਂ ਨਾਲ ਤਾਂ ਲੁੱਡੋ ਜਿੱਤਣ ਦੀ ਸ਼ਰਤ ਨਹੀਂ ਲਾਉਣੀ ਚਾਹੀਦੀ ਕਿ ਜੇ ਆਪਾਂ ਜਿੱਤ ਵੀ ਗਏ ਤੇ ਇਹਨੇ ਰੋਣਾ ਹੀ ਇੰਨਾ ਕਿ ਇਹਨੇ ਚਾਂਪਾਂ ਤੋਂ ਘੱਟ ਮੰਨਣਾ ਨਹੀਂ।
ਜਿੱਦਾਂ ਆਪਾਂ 3v2 ਬੈਠੇ ਹੁੰਦੇ, ਕੁੜੀਆਂ ਦੇ ਵਿੱਚ ਇੱਕ ਕਹਿੰਦੇ ਕ੍ਰਸ਼ ਟਾਈਪ ਦਾ ਹੁੰਦਾ ਆ। ਅਸੀਂ ਕੁੜੀਆਂ ਬੈਠੀਆਂ ਸੀਗੀ ਤੇ ਚਲੋ ਅਸੀਂ ਬੈਠੇ ਬੈਠੇ ਨਾ ਅਸੀਂ ਰੀਲਸ ਦੇਖੀਆਂ ਜਾਂਦੀਆਂ ਸੀ ਕੁੜੀਆਂ। ਸਾਡੀ ਕੁੜੀਆਂ 'ਚ ਸ਼ਰਤ ਲੱਗ ਗਈ ਕਿ ਵੀ ਦੇਖਦੇ ਆ sukh ratia ਨੂੰ ਕੌਣ ਪੱਟਦਾ ਆ। ਤਾਂ ਉਹ ਗੱਲ ਮੈਂ ਉਹਨੂੰ ਵੀ ਦੱਸੀ ਸੀ ਜਦੋਂ ਉਹਨੇ ਮੈਨੂੰ ਪ੍ਰਪੋਜ਼ ਕੀਤਾ ਸੀ, ਉਹਨੂੰ ਮੈਂ ਸਾਰੀ ਗੱਲ ਦੱਸੀ ਸੀਗੀ। ਮੈਂ ਕਿਹਾ ਏਦਾਂ ਕਿ ਤੂੰ ਮੇਰੇ ਨਾਲ ਸੀਰੀਅਸ ਨਾ ਹੋ।
ये कोई रंडी खाना है? ये कोई रंडी खाना है?
ਤੇ ਦੂਜਾ ਘੂਸਾ ਜਿਹੜਾ ਹੈਗਾ, ਉਹ ਅਫੀਮ ਦੇ ਲੋਰ 'ਚ ਹੀ ਆਪਣੇ ਆਪ ਨੂੰ ਬ੍ਰਾਂਡ ਦੱਸੀ ਜਾਂਦਾ।
ਇੱਕ sukh ratia ਅੱਜ ਦੇ ਟਾਈਮ 'ਚ ਜੇ ਦੇਖਿਆ ਜਾਵੇ, ਮੈਂ ਮਾਲਕ ਤੋਂ ਡਰ ਕੇ ਕਹਿੰਦਾ, ਇੱਕ ਨਾਮ ਬ੍ਰਾਂਡ ਆ।
ਉਹ ਬਹਿ ਜਾ ਚੁੱਪ ਕਰਕੇ, ਏਡਾ ਤੂੰ ਜੌਕੀ ਦਾ ਕੱਛਾ। ਗਾਣਿਆਂ ਤੇ ਬਸ ਮੂੰਹ ਹਿਲਾਈ ਜਾਣਾ ਜਿੱਦਾਂ ਮੱਝਾਂ ਗਾਲੀ ਕਰਦੀਆਂ। ਨਾ ਤੂੰ ਸਿੰਗਰ, ਨਾ ਤੂੰ ਐਕਟਰ, ਨਾ ਤੂੰ ਕਮੇਡੀਅਨ, ਫਿਰ ਬ੍ਰਾਂਡ ਕਿਹੜੇ ਪਾਸੇ ਤੂੰ? ਏਦਾਂ ਦੇ ਬ੍ਰਾਂਡ ਮੈਡ ਸੰਧੂ ਵੀ ਆ ਫਿਰ। ਹੁਣ ਲੋਕੀ ਉਹਨੂੰ ਵੇਖ ਕੇ ਕਿੱਲਾ ਕਰਕੇ ਪਿੱਛੇ ਲੈ ਲੈਣ। ਗੱਲ ਕੀ ਹੋਈ ਹੈ ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਮੈਂ ਐਵੇਂ ਪੱਤਰਕਾਰਾਂ ਵਾਂਗੂ ਗੱਲ ਵਧਾ ਚੜ੍ਹਾ ਕੇ ਤੁਹਾਡੇ ਕੋਲ ਗਾਲਾਂ ਨਹੀਂ ਲੈਣੀਆਂ, ਪਰ ਮਸਲਾ ਇਸ ਚੀਜ਼ ਦਾ ਕਿ ਇਹ ਸਾਰੇ ਬਬਲ ਗਮ ਵਾਂਗੂ ਇਸ ਚੀਜ਼ ਨੂੰ ਖਿੱਚੀ ਕਿਉਂ ਜਾਣ ਡੇ ਆ ਸਾਰੀਆਂ ਚਵਲਾਂ? ਮੰਨ ਲਓ ਯਾਰ, ਗਲਤੀ ਤੇ ਸਾਰਿਆਂ ਕੋਲ ਹੋ ਜਾਂਦੀ ਹੈ, ਸਾਡੇ ਕੋਲ ਵੀ ਹੋ ਜਾਂਦੀ ਹੈ, ਪਰ ਸਾਨੂੰ ਤਾਂ ਘਰਦਿਆਂ ਦਾ ਡਰ ਹੀ ਇੰਨਾ ਹੁੰਦਾ ਕਿ ਉਹਨਾਂ ਕੁਛ ਨਾ ਵੀ ਕਿਹਾ ਤੇ ਉਹਨਾਂ ਵੇਖੀ ਏਦਾਂ ਜਾਣਾ ਵਾ ਜਿੱਦਾਂ ਬਸ ਹੁਣੇ ਕਤਲ ਕਰ ਦੇਣਾ। ਇਹ ਤੇ ਸਾਲੇ ਗਲਤੀ ਕਰਕੇ ਵੀ ਇੰਟਰਵਿਊ ਏਦਾਂ ਦਿੰਦੇ ਜਿੱਦਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਇਹਨਾਂ ਖੁਲ੍ਹਾਇਆ। ਹੁਣ ਜੇ ਆਪਾਂ ਕੁੜੀ ਦੀ ਗੱਲ ਕਰੀਏ ਤੇ ਜੇ ਤੂੰ ਸ਼ਰਤ ਲਾ ਕੇ ਮੁੰਡਾ ਪੱਟ ਹੀ ਲਿਆ ਤੇ ਹੁਣ ਜੋ ਲੈ ਦੇ ਕੇ ਕੰਮ ਮੁੱਕ ਗਿਆ, ਹੁਣ ਮਿੱਟੀ ਪਾ। ਨਹੀਂ, ਹੁਣ ਤੂੰ ਕੀ ਚਾਹੁੰਦੀ ਹੈ ਕਿ ਸ਼ਰਤਾਂ ਲਾਉਣ ਦਾ ਮੁਕਾਬਲਾ ਕਰਾ ਦਈਏ? ਨਾਲੇ ਸ਼ਰਤ ਵੀ ਕਿਹਦੇ ਪਿੱਛੇ ਲਾਈ ਹੈ? ਜਿਹੜਾ ਮੂੰਹ ਤੇ ਕਢਾਈ ਕਰਾਈ ਫਿਰਦਾ। ਹੁਣ ਕੱਲ੍ਹ ਨੂੰ ਇਹ ਮੂੰਹ ਤੇ ਟੱਟੇ ਛਾਪ ਲੂਗਾ ਤੇ ਤੂੰ ਕਿੱਡੀ ਬੁਰੇ ਲੱਗੇਂਗੀ ਇਹਦੇ ਨਾਲ ਤੁਰੀ ਜਾਂਦੀ, ਜਦੋਂ ਮੂੰਹ ਤੋਂ ਪਸੀਨਾ ਪੂੰਝੇਂਗੀ ਇਹਦੇ, ਫਿਰ ਪੈ ਜਾਊ ਤੈਨੂੰ ਠੰਡ। ਬੀਬਾ, ਤੁਹਾਡੇ ਵਰਗੀਆਂ ਵੈਰਾਈਟੀਆਂ ਦੀ 10 ਦੀ ਦਰਜਨ ਆ ਜਾਂਦੀ ਆ, ਬਸ ਸ਼ਰਤ ਇਹੋ ਹੀ ਆ ਕਿ ਕੈਮਰਾ ਖੁੱਲ੍ਹਾ ਰੱਖਣਾ ਪੈਂਦਾ ਵਾ। ਤੁਹਾਨੂੰ ਭਾਵੇਂ ਮਦਾਰੀ ਦੀ ਬਾਂਦਰੀ ਤੋਂ ਵੱਧ ਨਾ ਨਚਾ ਲਓ। ਲੋਕਾਂ ਨੂੰ ਫੁੱਦੂ ਬਣਾਉਣਾ ਬੰਦ ਕਰੋ ਤੇ ਜਾ ਕੇ ਕੋਈ ਫਿਲਮ ਫੁਲਮ ਵੇਖ ਕੇ ਆਪਣਾ ਨੈਟ ਮੁਕਾ ਲਿਆ ਕਰੋ। ਠੀਕ ਹੈ ਸੱਜਣੋ, ਅੱਜ ਦੀ ਵੀਡੀਓ ਇੰਨੀ ਬੜੀ ਆ, ਆਪਣੀ ਪਹਿਲੀ ਵੀਡੀਓ, ਕੀ ਪਤਾ ਕਿਸੇ ਨੇ ਵੇਖਣੀ ਹੈ ਕਿ ਨਹੀਂ ਵੇਖਣੀ। ਮੈਂ ਵੀ ਅੱਜ ਤੱਕ ਵਾਲਿਆਂ ਜਿੰਨਾ ਜ਼ੋਰ ਲਾਦਾ। ਵੀਡੀਓ ਸ਼ੇਅਰ ਕਰ ਦਿਓ ਜੇ ਕਿਤੇ ਟਾਈਮ ਲੱਗਾ, ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਨਾਲੇ ਕਮੈਂਟ ਕਰਕੇ ਦੱਸਿਓ ਕਿ ਅੱਗੇ ਤੋਂ ਕਿਵੇਂ ਦੀਆਂ ਵੀਡੀਓ ਵੇਖਣਾ ਪਸੰਦ ਕਰੋਗੇ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ।